ਮੈਂ 3 ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ Saloon 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ 3 ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋੜੇ ਰਿਹਾ ਬਸ।
ਤੇ
ਕੱਲ੍ਹ ਸਰ ਮੇਰੇ 9, 9:15 ਵਜੇ ਜਦੋਂ ਮੈਂ Saloon ਪਹੁੰਚੀ ਆ, ਮੇਰੇ Saloon ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾ ਕਿ/ਚਾਂ ਮਾਰੀਆਂ, ਸ਼ਟਰ ਸਿੱਟ ਕੇ ਕਿ/ਚਾਂ। ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, 1 ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ ਆ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਆਪਣੇ ਪਤੀ ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ 3 ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ Saloon ਹੈ ਇੱਥੇ ਤੋਹੀ ਰੋਡ 40 ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸਵੇਰ 9 ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ 5-7 ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਕਿੰਨੇ ਵਾਰ ਕੀਤੇ ਜਿਹੜੇ ਆ? 8 9?
ਇਹਦੇ ਟੋਟਲ 7 ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ। ਇਹਦੇ ਪੇਟ ਤੇ, ਛਾਤੀ ਤੇ ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਸੀ?
ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। 3 ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
34 ਸਾਲ ਹੈ ਲੜਕੀ ਦੀ ਉਮਰ, ਮਨਪ੍ਰੀਤ ਕੌਰ ਦੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ ਰਹੀ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।
ਮੈਂ 3 ਸਾਲ ਤੋਂ ਅਲੱਗ ਰਹਿ ਰਹੀ ਹਾਂ, ਡਿਵੋਰਸ ਕੇਸ ਚੱਲ ਰਿਹਾ ਮੇਰਾ। ਇਹ ਬੰਦਾ ਆ ਕੇ ਮੈਨੂੰ ਧੱਕੇ ਨਾਲ ਮੇਰੇ ਉੱਥੇ ਘਰੇ ਮਕਾਨ ਮਾਲਕ 'ਚ ਵੜਦਾ ਸੀਗਾ ਤੇ ਮੇਰੇ Saloon 'ਚ ਆ ਕੇ ਵੜਦਾ ਸੀਗਾ। ਮੇਰੇ ਹਸਬੈਂਡ ਹੈਗਾ।
ਕੀ ਕੰਮ ਕਰਦੇ ਆ?
ਡਰਾਈਵਰ ਹੈਗਾ। ਮੈਂ 3 ਸਾਲ ਹੋ ਗਏ, ਮੈਂ ਤਾਂ ਅਲੱਗ ਰਹਿ ਰਹੀ ਹਾਂ ਇਹ ਤੋਂ। ਬਸ ਬੇਵਜ੍ਹਾ ਤੰਗ ਕਰ ਰਿਹਾ, ਨਾ ਤਾਂ ਘਰੇ ਲੈ ਕੇ ਜਾ ਰਿਹਾ, ਨਾ ਮੈਨੂੰ ਰੱਖ ਰਿਹਾ, ਰੋੜੇ ਰਿਹਾ ਬਸ।
ਤੇ
ਕੱਲ੍ਹ ਸਰ ਮੇਰੇ 9, 9:15 ਵਜੇ ਜਦੋਂ ਮੈਂ Saloon ਪਹੁੰਚੀ ਆ, ਮੇਰੇ Saloon ਪਹੁੰਚਣ ਦੇ ਨਾਲ ਨਾਲ ਇਹ ਬੰਦੇ ਨੇ ਮੇਰੇ ਨਾ ਕਿ/ਚਾਂ ਮਾਰੀਆਂ, ਸ਼ਟਰ ਸਿੱਟ ਕੇ ਕਿ/ਚਾਂ। ਸਰ, ਸਾਰਾ ਤਾਂ ਪੇਟ ਖਰਾਬ ਕਰਤਾ, ਸਾਰਾ ਮੇਰਾ ਆਹ ਗਰਦਨ ਦਾ ਬੁਰਾ ਹਾਲ ਹੈ। ਹਾਂਜੀ ਸਰ, ਚਿੱਟਾ ਲਾਉਂਦਾ ਵਾ। ਤਲਾਕ ਦਾ ਮੇਰਾ ਕੇਸ ਲੱਗਿਆ ਹੋਇਆ, 1 ਸਾਲ ਹੋ ਗਿਆ। ਪੁਲਿਸ ਕਾਰਵਾਈ ਕਰੇ ਜੋ ਵੀ ਕਰਨਾ ਚਾਹੁੰਦੀ ਆ, ਬਸ ਇਹਨੂੰ ਸਜ਼ਾ ਮਿਲੇ ਜਿਹੜੀ ਮਿਲਣੀ ਚਾਹੀਦੀ ਆ।
ਇਹਦਾ ਬਿਆਨ ਹਾਸਲ ਕੀਤਾ ਗਿਆ, ਜਿਹਨੇ ਆਪਣੇ ਬਿਆਨ ਦੇ ਵਿੱਚ ਲਿਖਾਇਆ ਹੈ ਵੀ ਆਪਣੇ ਪਤੀ ਜਿਹੜਾ ਹੈਗਾ ਇਹਦਾ ਜਸਪ੍ਰੀਤ ਸਿੰਘ ਬਿਸਕੀ, ਇਹਦੇ ਨਾਲ 3 ਸਾਲ ਤੋਂ ਲੱਗ ਰਿਹਾ, ਇਹਦਾ ਕੋਰਟ ਕੇਸ ਚੱਲ ਰਿਹਾ ਤੇ ਇਹਦਾ Saloon ਹੈ ਇੱਥੇ ਤੋਹੀ ਰੋਡ 40 ਨੰਬਰ ਫਾਟਕ ਨੇੜੇ। ਉੱਥੇ ਕੱਲ੍ਹ ਸਵੇਰ 9 ਵਜੇ ਦੁਕਾਨ ਤੇ ਆਈ ਸੀ ਤੇ ਉਹ ਤੋਂ 5-7 ਮਿੰਟ ਬਾਅਦ ਇਹਦਾ ਪਤੀ ਉੱਥੇ ਆ ਗਿਆ, ਜਿਹਨੇ ਦੁਕਾਨ ਤੇ ਆਉਣ ਸਾਰ ਸ਼ਟਰ ਬੰਦ ਕਰਕੇ ਦੁਕਾਨਦਾਰ ਦੇ ਨਾਲ ਕਿਰਚ ਦੇ ਨਾਲ ਜਾਨਲੇਵਾ ਹਮਲਾ ਕਰ ਦਿੱਤਾ।
ਕਿੰਨੇ ਕਿੰਨੇ ਵਾਰ ਕੀਤੇ ਜਿਹੜੇ 8 9?
ਕਿੱਥੇ ਕਿੱਥੇ ਸੱਟਾਂ ਮਾਰੀਆਂ?
ਇਹਦੇ ਟੋਟਲ 7 ਸੱਟਾਂ ਲਿਖੀਆਂ ਹੋਈਆਂ ਡਾਕਟਰ ਸਾਹਿਬ ਨੇ। ਇਹਦੇ ਪੇਟ ਤੇ, ਛਾਤੀ ਤੇ, ਗਲੇ ਵਿੱਚ ਵਾਰ ਕੀਤੇ ਗਏ।
ਕਿਸ ਚੀਜ਼ ਨਾਲ ਹਮਲਾ ਕੀਤਾ ਸੀ?
ਕਿਸ ਚੀਜ਼ ਨਾਲ ਤਿੱਖੇ ਚੀਜ਼ ਕੀ?
ਕਿਰਚ ਦੇ ਨਾਲ ਇਹਦੇ ਨਾਲ ਵਾਰ ਕੀਤੇ ਗਏ ਨੇ। 3 ਸਾਲ ਤੋਂ ਲੱਗ ਰਹੇ ਸੀ, ਇਹਨਾਂ ਦਾ ਕੋਰਟ ਕੇਸ ਚੱਲ ਰਿਹਾ ਜੀ।
ਜਿਹੜੀ ਲੜਕੀ ਦੀ ਉਮਰ ਕਿੰਨੀ ਕੁ ਦੱਸੀ ਜਾ ਰਹੀ ਹੈ?
34 ਸਾਲ ਹੈ ਲੜਕੀ ਦੀ ਉਮਰ, ਮਨਪ੍ਰੀਤ ਕੌਰ ਦੀ।
ਹੁਣ ਫਰਦਰ ਕੀ ਕਾਰਵਾਈ ਕੀਤੀ ਜਾ?
ਬਾਅਦ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਗੇ ਦੋਸ਼ੀ ਦੀ ਭਾਲ ਜਾਰੀ ਹੈ।
ਦੋਸ਼ੀ ਫਰਾਰ ਹੈ?
ਦੋਸ਼ੀ ਫਰਾਰ ਹੈ।